ਅੱਜ 3 ਤਰੀਕ ਆ। ਮੈਂ ਪਹਿਲਾਂ ਤਾਂ ਕਹੂੰਗਾ ਵੀ 1 ਤਰੀਕ ਨੂੰ ਜਿਹੜਾ ਸਿਮਰਨਜੀਤ ਮਾਨ ਜੀ ਨੇ ਇਕੱਠ ਰੱਖਿਆ ਸੀ, ਉੱਥੇ ਮੈਂ ਜਾਣਾ ਸੀ। ਮੇਰੀ ਸਿਹਤ ਯਕਦਮ ਖਰਾਬ ਹੋਈ ਸੀ, ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਮੇਰੇ ਬੋਤਲਾਂ ਲੱਗੀਆਂ ਤੋਂ ਮੇਰਾ ਮਜ਼ਾਕ ਉਡਾਇਆ। ਕੋਈ ਦਿੱਕਤ ਨਹੀਂ, ਮੈਨੂੰ ਹੋਇਆ ਸੀ ਗੁੰਮ ਨਮੂਨੀਆ, ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ। ਉਸ ਤੋਂ ਆਹ 1 ਤਰੀਕ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਤਾਂ ਜਿਹੜਾ ਬਿਮਾਰ ਹੋਇਆ ਉਹ 21 ਤਰੀਕ ਦਾ ਪਹਿਲੇ ਦਿਨ ਨੂੰ ਹੋਇਆ, ਰਾਤ 11 ਵੱਜ ਕੇ 45 ਮਿੰਟ ਤੇ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਫਾਜ਼ਿਲਕਾ ਮੈਂ ਡਾਕਟਰ ਕੋਲ ਗਿਆ ਸੀਗਾ। ਜੇ ਉਹ ਇਹ ਗੱਲ ਕਹਿ ਦੇ ਵੀ ਰਾਤ ਨੂੰ ਸਾਡੇ ਕੋਲ ਨਹੀਂ ਆਇਆ, Bhana ਸਿੱਧੂ ਕਦੋਂ ਗ੍ਰਿਫਤਾਰ ਹੁੰਦਾ? ਤੇ ਇਹ ਹੈਗੀ ਆ 1 ਜਨਵਰੀ 2024 ਦੀ ਗੱਲ ਹੈ ਜੀ। ਆਹ ਪਹਿਲੇ ਉਹ ਮੈਂ ਕਰਾਇਆ ਕਿਤੇ, ਉਦੋਂ ਮੇਰਾ ਸਾਹ ਆਉਣਾ ਮੈਨੂੰ ਬੰਦ ਹੋ ਗਿਆ ਸੀ, ਕਿਤੇ ਅਟੈਕ ਨਾ ਆਇਆ ਹੋਵੇ। ਇਹ ਜਿਹੜੇ ਘਰ ਦੇ ਜੀਆਂ ਨੇ ਉਹ ਕਰਾ ਲਿਆ, ਸਾਰੇ ਘਾਬਰੇ ਪਏ। ਫਿਰ ਦੂਜੇ, ਉਦੋਂ ਤਾਂ ਮੈਂ ਰਾਤ ਲੰਘ ਗਈ, ਫਿਰ ਦੂਜੇ ਦਿਨ ਰਾਤ ਨੂੰ ਫਿਰ ਮੈਂ ਜਮਾਂ ਗੁੰਮ ਹੋ ਗਿਆ, ਜਿਹਦੇ ਕਰਕੇ ਅਸੀਂ ਸਿੱਧਾ ਮੁਕਤਸਰ ਹੌਸਪੀਟਲ ਭੱਜੇ ਆਂ। ਸਾਰੇ ਮੁਕਤਸਰਾਂ ਦੇ ਜਿਹੜੇ ਹੌਸਪੀਟਲ ਸੀ, ਕੁਝ ਬੰਦ ਸੀਗੇ, ਇੱਕ ਜਾ ਕੇ ਰਾਤ ਨੂੰ ਖੁਲ੍ਹਾਇਆ। ਤੇ ਆਹ 12 ਤਰੀਕ ਤੋਂ ਤੁਹਾਨੂੰ ਪਤਾ ਡੇਟ ਚੇਂਜ ਹੋ ਜਾਂਦੀ ਹੈ, 21 ਉਹ ਤੇ 22, ਤੇ ਉਸ ਤੋਂ ਬਾਅਦ ਰਾਤ ਨੂੰ ਡੇਟ ਚੇਂਜ ਹੋ ਗਈ। ਆਹ 3 ਵੱਜ ਕੇ 18 ਮਿੰਟ 32 ਸਕਿੰਟ 23 ਜਨਵਰੀ 2024 ਦੀ ਆਹ ਚੈੱਕ ਕਰ ਲਓ ਤੁਸੀਂ। ਇਹ ਮਜ਼ਾਕ ਉਡਾ ਰਹੇ ਨਾ ਜਿਹੜੇ, ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਗੇ ਵੀ ਜਿਹੜੇ ਸਾਨੂੰ ਡਰਾਮੇਬਾਜ਼ੀ ਕਰਨ ਆਉਂਦੀਆਂ ਹੋਣਗੀਆਂ। ਇਹ ਥੋੜ੍ਹਾ ਜਿਹਾ ਹੁਣ ਭਗਵੰਤ ਮਾਨ ਮੁੱਖ ਮੰਤਰੀ ਤੇ ਸਾਨੂੰ ਡਰਾਮੇਬਾਜ਼ੀਆਂ ਆਈ ਜਾਂਦੀਆਂ ਹੋਣਗੀਆਂ। ਫਿਰ ਉਦੋਂ ਜਿਹੜੇ 23 ਤਰੀਕ ਨੂੰ ਜਦੋਂ ਸੁਬਹ ਹੀ ਅਸੀਂ, ਡਾਕਟਰ ਸਾਹਿਬ ਨੇ ਸਾਨੂੰ ਜਿਹੜੇ ਟੈਸਟ ਦੱਸੇ, ਅਸੀਂ ਉਹ ਟੈਸਟ ਕਰਵਾਏ ਉੱਥੋਂ ਆ ਮੁਕਤਸਰ ਦੇ ਵਿੱਚੋਂ ਹੀ ਸੁਬਹ ਨੂੰ। ਤਰੀਕ ਆ ਰਹੀ ਜੀ ਇੱਥੇ, ਤਰੀਕ ਵੇਖ, ਮੈਂ ਦੇਖਦਾ ਤਰੀਕ ਨੂੰ। ਇਹ ਉਦੋਂ ਬਾਅਦ ਅਸੀਂ ਜਿਹੜਾ ਕਹਿ ਲਓ, ਜਿਹੜਾ ਅਸੀਂ 23 ਜਨਵਰੀ 24 ਆ, ਆਹ ਇਧਰ ਪਾਸੇ ਕੰਨੀ ਤੇ ਵੇਖ, ਇਹ ਚੈੱਕ ਕਰ ਲਓ। ਇੱਕ ਹੁੰਦਾ ਗੱਪ ਮਾਰਨੀ ਜਾਂ ਅਸੀਂ ਠੀਕ ਆ, ਮੈਂ ਯਾਰ ਮੈਂ ਮੰਨਦਾ ਗੱਲ, ਡਰਨਾ ਕਾਹਦੇ ਵਾਸਤੇ? ਜੇ ਅਸੀਂ ਸਟੇਜ ਤੇ ਬੋਲ ਆਏ ਆ ਤਾਂ ਸਾਨੂੰ ਡਰ ਵੀ ਕਿਸੇ ਗੱਲ ਦਾ ਨਹੀਂਗਾ। ਹੁਣ ਮੈਂ ਗੱਲ ਕਰਨੀ ਜਿਹੜਾ ਅੱਜ 3 ਤਰੀਕ ਦਾ ਇਕੱਠ ਰੱਖਿਆ, ਆਹ ਚੀਜ਼ਾਂ ਹੀ ਆ। ਫਿਰ ਉਸ ਤੋਂ ਬਾਅਦ ਸਾਨੂੰ ਉਸੇ ਡਾਕਟਰ ਨੇ ਦਵਾਈ ਲਿਖ ਕੇ ਦਿੱਤੀ ਸੀ, ਤਾਂ ਉਹ ਅਸੀਂ ਦਵਾਈ ਹੈ ਜਿਹੜੀ ਉਹ ਖਾਧੀ। ਤੇ ਆਹ ਚੈੱਕ ਕਰ ਇੱਕ ਮਿੰਟ, ਇੱਧਰ ਲਿਆ, ਇੱਧਰ ਮੈਂ ਵਿਖਾਉਣਾ, ਲੋੜ ਹੀ ਨਹੀਂ। ਆਹ ਫਿਰ ਦਵਾਈ ਲਿਖ ਕੇ ਦਿੱਤੀ, ਇਹ ਖਾਧੀ, ਇਹਨਾਂ ਮੈਨੂੰ ਕੋਈ ਫਰਕ ਨਹੀਂ ਪਿਆ। ਫਿਰ ਯਕਦਮ ਮੈਂ ਸੈੱਟ ਹੋ ਗਿਆ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਮੇਰੀ TLC ਘਟਣੀ ਸ਼ੁਰੂ ਹੋ ਗਈ ਸੀ। ਤੇ ਜਿਸ ਦਿਨ ਅਸੀਂ ਕੋਟ ਦੋਨਾ ਗਏ ਆ, ਉਹਦੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਸੁਬਹ ਨਾਲ ਤੁਰੇ ਸੀਗੇ, ਮੈਨੂੰ ਦੂਰ ਕਾਫੀ ਸੀਗਾ, ਪਹਿਲਾਂ ਸਾਧਨ ਦਾ ਅਰੇਂਜਮੈਂਟ ਕਰਨਾ, ਇਹ ਜਿਹਨੂੰ ਪ੍ਰੋਬਲਮ ਆਉਂਦੀ ਉਹ ਦੱਸ ਸਕਦਾ। ਫਿਰ ਮੈਂ ਬਿਮਾਰ ਹੋ ਗਿਆ, ਫਿਰ ਮੈਂ ਗਿਆ ਆ ਮੁਕਤਸਰ ਹੌਸਪੀਟਲ ਦੇ ਵਿੱਚ, ਉੱਥੋਂ ਫਰਕ ਨਹੀਂ ਪਿਆ, ਮੈਨੂੰ ਸਾਹ ਆਉਣਾ ਬੰਦ ਹੋ ਗਿਆ 1 ਤਰੀਕ ਨੂੰ। ਜਦੋਂ ਸਾਹ ਆਉਣਾ ਬੰਦ ਹੋ ਗਿਆ ਤੇ ਅਸੀਂ ਚੱਲੇ ਸੀਗੇ ਬਠਿੰਡੇ, ਜਿਹੜਾ ਉੱਥੇ ਹੌਸਪੀਟਲ ਸੀ, ਸਾਨੂੰ ਦੱਸ ਪਈ ਸੀ। ਉਸ ਤੋਂ ਬਾਅਦ ਜਿਹੜਾ ਸਾਨੂੰ ਆ ਇੱਥੋਂ ਡਾਕਟਰ, ਜਦੋਂ ਮੈਨੂੰ ਸਾਹ ਆਉਣਾ ਬੰਦ ਹੋ ਗਿਆ ਤੇ ਆ ਮੇਰੇ ਜਿਹੜੇ ਅਰਨੀ ਵਾਲੇ ਦੇ ਵਿੱਚ ਹੀ ਰਹਿ ਗਿਆ, ਆਹ ਡਾਕਟਰ ਰਹਿ ਗਿਆ। ਇਹ ਕਹਿੰਦਾ ਵੀ ਐਂ ਕਰੋ ਭਾਈ ਸਾਹਿਬ, ਮੈਂ ਤੇਰਾ ਦਵਾਈ ਲਿਖ ਕੇ ਆ ਜਿਹੜਾ ਆ ਗਿਆ ਅਰਵਿੰਦਰ ਕਲੀਨਿਕ ਹੌਸਪੀਟਲ, ਇਹ ਡਾਕਟਰ ਸਾਹਿਬ ਨੇ ਉਦੋਂ ਇੱਥੇ ਲਿਖਿਆ, ਇਹਨਾਂ ਨੇ ਆਹ ਟੈਸਟ ਕਰਵਾਏ। ਆਹ ਟੈਸਟਾਂ ਦੇ ਵਿੱਚ ਜਿਹੜੀਆਂ ਨਿਕਲੀਆਂ ਬਿਮਾਰੀਆਂ, ਇਹ ਕਹਿੰਦੇ ਭਾਈ ਆਹ ਹੈਗੀਆਂ, ਇੱਕ ਤਾਂ DLC ਕੋਈ ਹੁੰਦੀ ਆ, ਕੋਈ TLC ਜਿਹੜੀ ਐਰਾ ਵਗੈਰਾ, ਫਿਰ ਇੱਕ ਆਹ ਜਿਹੜਾ ਵੱਜਦਾ ਹੈਗਾ CRP, ਇਹ ਕਹਿੰਦੇ 6 ਚਾਹੀਦੀ ਆ ਤੇ 22 ਹੋ ਗਈ ਸੀ। ਹੁਣ ਮੈਂ ਗੱਲ ਦੱਸਦਾ ਵੀ ਮੈਨੂੰ ਕੋਈ ਆਹ ਮੇਰਾ ਐਕਸਰਾ ਕਰਵਾਇਆ ਸੀ ਡਾਕਟਰ ਸਾਹਿਬ ਨੇ ਉੱਥੇ ਹੀ 23 ਤਰੀਕ ਨੂੰ। ਤੇ ਆਹ ਚੈੱਕ ਕਰ ਲਓ, ਥੱਲੇ ਡੇਟ ਵੀ ਲਿਖੀ, ਮੈਂ ਕੋਈ ਝੂਠ ਨਹੀਂ ਮਾਰੀ ਜਾਂਦਾ। ਆਹ ਥੱਲੇ ਨਾਮ ਵਿਖਾ ਮੇਰਾ, ਮੁਕਤਸਰ ਸਾਹਿਬ ਵਿਖਾਓ, 23 ਜਨਵਰੀ 2024, ਦਿਨੇਸ਼ ਹਸਪੀਟਲ ਦੇ ਵਿੱਚ ਜਿਹੜਾ ਆ ਗਏ ਨਾ। ਤੇ ਆਹ ਚੈੱਕ ਕਰੋ ਤੁਸੀਂ, ਨਹੀਂ ਆ ਰਿਹਾ, ਤੂੰ ਵਿਖਾ ਦੇ ਕੀ ਆਈ ਜਾਂਦਾ। ਆਹ ਚੈੱਕ ਕਰੋ, ਆਹ ਇੱਥੋਂ ਆਈ ਜਾਂਦਾ ਉਵੇਂ। ਅੱਛਾ, ਹੁਣ ਮੈਂ ਗੱਲ ਇਹ ਕਰੀ ਜਾਂਦਾ ਵੀ ਮੈਂ ਤਾਂ ਮੰਨਦਾ 1 ਤਰੀਕ ਨੂੰ ਮੈਂ ਡਰ ਗਿਆ, ਮੈਂ ਬੋਤਲਾਂ ਲਵਾਉਣ ਲੱਗ ਗਿਆ, ਮੈਂ ਡਰ ਗਿਆ 1 ਤਰੀਕ ਨੂੰ, ਜਿੱਦੇ ਸਿਮਰਨਜੀਤ ਮਾਨ ਦੇ ਨੇ ਇਕੱਠ ਰੱਖਿਆ ਸੀ, ਪੁਲਿਸ ਚੱਕਣ ਲੱਗ ਗਈ। ਚਲੋ ਮੰਨ ਲਿਆ ਜੀ, ਮੈਂ ਤਾਂ ਡਰ ਗਿਆ, ਮੁੱਖ ਮੰਤਰੀ ਭਗਵੰਤ ਮਾਨ ਆ, ਮੈਂ ਡਰ ਗਿਆ। ਅੱਛਾ, ਉਹ ਤੁਹਾਨੂੰ ਮੇਰਾ ਫੋਨ ਦਿਆ ਜੀ, ਆਹ ਪਿਆ, ਜਿਹਦੇ ਵਿੱਚ ਇਹਨਾਂ ਦੇ ਬੰਦਿਆਂ ਨੇ ਕੀ ਲਿਖਿਆ, ਇਹ ਹਰਾਮਖੋਰ ਆ, ਜਿਹੜਾ ਮਤਲਬ ਇਹਨਾਂ ਦੇ ਪੇਜ ਤੇ ਲਿਖਿਆ, ਵੇਖੋ, ਇਹ ਇਹਨਾਂ ਦੇ ਪੇਜ ਤੇ ਪਾਇਆ, ਉਹ ਹਰਾਮਖੋਰ ਆਈ ਜਾਂਦਾ, ਹਰਾਮਖੋਰ ਜਿਹੜਾ ਲਿਖਿਆ ਨਾ, ਸਾਰੇ ਹੀ ਆ ਗਿਆ ਨਾ ਥੱਲੇ ਲਿਖਿਆ ਜਿਹੜਾ। ਅੱਛਾ, ਇੱਥੇ ਇਹਨਾਂ ਨੇ ਲਿਖਿਆ, ਬਹੁਤ ਝੂਠਾ ਤੇ ਮਕਾਰ ਬੰਦਾ ਹੈ ਇਹ ਹਰਾਮਖੋਰ। ਲਓ ਜੀ, ਮੈਂ ਹੈਗਾ ਹਰਾਮਖੋਰ, ਮੈਂ ਮੰਨਦਾ ਹਰਾਮਖੋਰ ਆ। ਮੈਂ ਬਾਈ ਜੀ ਕੋਈ MLA ਨਹੀਂ, ਮੈਂ ਕੋਈ ਆਮ ਪਾਰਟੀ ਦਾ MP ਨਹੀਂ, ਮੈਂ ਕੋਈ ਆਮ ਪਾਰਟੀ ਦਾ ਸਰਪੰਚ ਨਹੀਂ। ਸਿਹਤ ਕਿਸੇ ਦੀ ਬਿਮਾਰ ਹੋ ਸਕਦੀ ਆ। ਜਦੋਂ ਆਹ ਹੜ੍ਹ ਆਏ ਸੀ ਤਾਂ ਬੀਬੀ ਅਨਮੋਲ ਗਗਨ ਮਾਨ ਦੀ ਪਤਾ ਨਹੀਂ ਲੱਤ ਹੀ ਕਰੈਕ ਹੋ ਗਈ ਸੀ, ਖਨੀ ਗਿੱਟਾ ਕਰੈਕ ਹੋਇਆ ਸੀ, ਫਿਰ ਉਹ ਬਹਾਨਾ ਸੀ ਉਹਨਾਂ ਦਾ, ਉਹ ਡਰ ਗਈ ਸੀ ਉਹ ਪਾਣੀ ਨੂੰ ਵੇਖ ਕੇ, ਤਾਂ ਨਹੀਂ ਕਿਤੇ ਆਏ ਸੀ। ਹੁਣ ਇਸ ਟਾਈਮ ਜਿਹੜਾ ਸੁੱਖ ਜਗਰਾਉਂ ਆ, ਉਹਦੇ ਬਾਹਰ ਅੱਗੇ, ਮੈਂ ਤਾਂ ਡਰ ਗਿਆ, ਮੈਂ ਮੰਨਦਾ ਜੀ, ਮੈਂ ਤਾਂ ਡਰ ਗਿਆ, ਤੁਹਾਨੂੰ ਮੰਨਦਾ, ਇੱਕ ਮਿੰਟ। ਹੁਣ ਜਿਹੜਾ ਸੁੱਖ ਜਗਰਾਉਂ ਆ ਤੇ ਉਹਦੇ ਬਾਹਰ ਅੱਗੇ ਪੁਲਿਸ ਲੱਗੀ ਖੜ੍ਹੀ ਆ। ਉਹ ਮੈਂ ਉਹਨੂੰ ਤੜਕੇ ਫੋਨ ਲਾਇਆ, ਮੈਂ ਕਿਹਾ ਜਾਣਾ ਨਹੀਂ, ਕਹਿੰਦਾ ਲਾਈਵ ਚੈੱਕ ਕਰੋ। ਤੇ ਜਦੋਂ ਲਾਈਵ ਚੈੱਕ ਕੀਤਾ, ਚਲਾਈਂ ਮਾੜਾ ਸੁੱਖ ਜਗਰਾਉਂ ਖੋਲ੍ਹੀਂ, ਤੇਰੇ ਵੱਲ ਤਾਂ ਇੱਧਰ ਉਹ ਹੈ ਨਹੀਂ, ਰੇਂਜ ਹੈ ਨਹੀਂ। ਇਹ ਆ ਜੀ, ਆਹ ਸੁੱਖ ਜਗਰਾਉਂ ਦਾ ਪੇਜ ਚੈੱਕ ਕਰ ਲਓ, ਪਤਾ ਲੱਗ ਜੂਗਾ। ਤੇ ਆਹ ਚੈੱਕ ਕਰੋ, ਉਹਦੇ ਬਾਹਰ ਅੱਗੇ ਪੁਲਿਸ ਆ ਕੇ, 20 ਜਣੇ ਪੁਲਿਸ ਦੇ ਖੜ੍ਹੇ ਆ ਤੇ ਉਹਨੂੰ ਬਾਹਰ ਨਹੀਂ ਜਾਣ ਦਿੱਤਾ। ਆਹ ਚੈੱਕ ਕਰੋ।
ਹਾਂ, ਹਾਂ।
ਆਹ ਤੁਸੀਂ ਚੈੱਕ ਕਰੋ, ਉਹਨੂੰ ਜਾਣ ਨਹੀਂ ਦੇਈ ਜਾਂਦੇ, ਉਹਦੇ ਬਾਹਰ ਅੱਗੇ ਪੁਲਿਸ ਆ ਗਈ, ਇਕੱਠ ਰੱਖਿਆ ਸੀ। ਅੱਛਾ, ਹੁਣ ਦੱਸੋ ਡਰਿਆ ਕੌਣ? ਭਗਵੰਤ ਮਾਨ ਡਰੇ ਕਿ ਅਸੀਂ ਡਰੇ? ਫਿਰ ਤੁਸੀਂ ਮੈਨੂੰ ਕਿਹਾ ਵੀ ਹਰਾਮਖੋਰ। ਹਰਾਮਖੋਰ ਦਾ ਮਤਲਬ ਕੀ ਹੁੰਦਾ? ਤੁਹਾਡੀ ਸਰਕਾਰ ਦੇ 92 MLA Punjab ਦੇ ਲੋਕਾਂ ਨੇ ਵਿਸ਼ਵਾਸ ਕਰਕੇ ਜਿਤਾਏ। ਤੁਸੀਂ ਅੱਜ ਉਹਨਾਂ ਦੇ ਜਿਹੜੇ ਕਹਿ ਲਓ ਲੋਕਾਂ ਦੀਆਂ ਆਸਾਂ ਮੁਰਾਦਾਂ ਤੇ ਪੂਰੇ ਨਹੀਂ ਉਤਰ ਰਹੇ। ਹਰਾਮਖੋਰ ਕੌਣ ਆ?
ਇੱਕ ਹੋਰ ਸੀ ਮੁੰਡਾ, ਇੱਕ ਵਕੀਲ ਸੀਗਾ, ਉਹ ਥੱਲੇ ਲਿਖੀ ਜਾਂਦਾ ਸੀਗਾ। ਇੱਕ ਮੈਂ ਤੜਕੇ ਦੀਆਂ ਵੇਖੀ ਜਾਂਦਾ ਪੋਸਟਾਂ, ਉਹ ਆਂਹਦਾ ਸੀ ਇਹ ਮਤਲਬ ਉਹਨੇ ਬੋਲਬਾਣੀ ਵੇਖੋ, ਉਹ ਆਂਹਦਾ ਭਗਵੰਤ ਮਾਨ ਸੁਪਨੇ 'ਚ ਆਇਆ, ਇਹਦੇ ਸੁਪਨੇ ਦੇ ਵਿੱਚ ਗੁਪਤ ਅੰਗ ਮੂੰਹ 'ਚ ਪਾ ਗਿਆ, ਉਹਦੇ ਨਾਲ ਇਹਨੂੰ ਬੁਖਾਰ ਚੜ੍ਹ ਗਿਆ। ਇਹ ਬੋਲਬਾਣੀ ਆ ਝਾੜੂ ਚੱਪੇ ਵਾਲਿਆਂ ਦੀ। ਤੁਹਾਨੂੰ ਵਾਕਈ ਭੇਡਾਂ ਕੋਈ ਸੋਚ ਸਮਝ ਕੇ ਕਹਿੰਦਾ, ਡਾਕਟਰ ਸਾਹਿਬ ਤਾਂ ਕਹਿੰਦੇ ਸੀ ਨਾ ਬੋਲੀਂ ਇੰਨਾ, ਪਰ ਮੈਨੂੰ ਬੋਲਣਾ ਪਊ। ਤੁਹਾਨੂੰ ਭੇਡਾਂ ਕੋਈ ਨਾ ਕੋਈ ਨਾ ਬੈਂ ਬੈਂ ਤੁਹਾਨੂੰ ਜਾਣ ਕੇ ਵਾਕਈ ਤੁਹਾਨੂੰ ਸੱਚ ਕਹਿੰਦਾ ਕੋਈ। ਇੰਨੀਆਂ ਭੇਡਾਂ ਨਹੀਂ ਬਣੀਦੀਆਂ ਹੁੰਦੀਆਂ। ਮੇਰੀ ਗੱਲ ਸੁਣੋ, ਭਗਵੰਤ ਮਾਨ ਅੱਜ ਮੁੱਖ ਮੰਤਰੀ, ਜਿਹੜਾ ਕਹਿੰਦਾ ਮੈਨੂੰ ਤੂੰ ਨਾ ਕਹੋ, ਜਿਹੜਾ ਕਹਿੰਦਾ ਮੈਨੂੰ ਬੜੀ ਤਸੱਲੀ ਨਾਲ ਦਿਓ। ਲੈ ਭਗਵੰਤ ਮਾਨ ਦੇ ਹੌਸਪੀਟਲ ਆ ਸਾਰੇ ਪੰਜਾਬ 'ਚ। ਭਗਵੰਤ ਮਾਨ ਜਿਹੜੇ ਹੌਸਪੀਟਲ ਦੇ ਵਿੱਚ ਮੈਨੂੰ ਜਾ ਕੇ ਇਹ ਦਾਖਲ ਕਰਾਉਣਾ ਚਾਹੁੰਦਾ, ਕਰਾ ਦੇਵੇ, ਮੇਰੇ ਟੈਸਟ ਕਰਾਵੇ, ਤੇ ਉਹ ਕੀ ਹੋਊਗਾ? ਜੇ ਉਹਨਾਂ ਨੇ ਇਹ ਕਿਹਾ ਵੀ ਇਹ ਬੰਦਾ ਬਿਮਾਰ ਨਹੀਂਗਾ, ਨਹੀਂ ਬਿਮਾਰ ਰਿਹਾ, ਮੇਰੇ ਗੋਲੀ ਮਾਰ ਦਿਓ ਜੇ, ਜਾਂ ਮੈਂ ਵੱਜਦੇ ਵੱਜ ਕਹਿੰਦਾ, ਰੱਬ ਤੋਂ ਡਰ ਕੇ ਕਹਿੰਦਾ, ਗੋਲੀ ਮਾਰ ਦਿਓ ਜੇ, ਜਿੰਨਾ ਤੁਸੀਂ ਹੋ ਸਕਦਾ। ਇਹ ਆਹ ਵੇਖੋ, ਹੋਰ ਇੱਕ ਨੇ ਪੋਸਟ ਪਾਈ ਆ, ਇਹ ਆਹ ਪੋਸਟ ਪਾਈ ਇੱਕ ਨੇ, ਲਿਖਿਆ ਕੀ ਉਹ ਤੁਹਾਨੂੰ ਮੈਂ ਸੁਣਾਉਣਾ ਵੀ ਲਿਖਿਆ ਕੀ ਆ, ਇਹ ਮੈਂ ਸੁਣਾਉਣਾ। ਪਰਸੋਂ ਕੋਟਦੁੰਨੇ ਸਟੇਜ ਤੇ ਬੜ੍ਹਕਾਂ ਮਾਰਦਾ ਰਹਿੰਦਾ ਸੀ। ਮਾਰੀਆਂ ਜੀ ਬੜ੍ਹਕਾਂ। ਹੋਰ ਜੀ ਭਰਾ ਜੀ, ਕਿਆ ਹਾਲ ਹੈ? ਹੁਣ ਜੇਕਰ ਰੇਲਾਂ ਰੋਕਣ ਲਈ ਜਾਨ ਦੀ ਬਾਜ਼ੀ ਵੀ ਲਗਾਉਣੀ ਪਈ ਤਾਂ ਪਿੱਛੇ ਨਹੀਂ ਹਟਾਂਗੇ। ਪਹਿਲੀ ਗੱਲ ਤਾਂ ਮੈਂ ਇਹ ਗੱਲ ਨਹੀਂ ਕਹੀ ਸੀ। ਫਿਰ ਕੱਲ੍ਹ ਸਵੇਰੇ ਜਦੋਂ ਪਤਾ ਲੱਗਿਆ ਪੁਲਿਸ ਨੇ ਬੰਦੇ ਚੱਕਣੇ ਸ਼ੁਰੂ ਕਰਤੇ, ਸਾਲਾ ਹਸਪਤਾਲ 'ਚ ਭਰਤੀ ਹੋ ਗਿਆ, ਆਹਦਾ ਅਚਾਨਕ ਹੀ ਸਿਹਤ ਵਿਗੜ ਗਈ। ਵੱਡੇ ਬਾਈ ਸਾਲਾ, ਸਾਲਾ ਮਤਲਬ ਕੀ ਹੋ ਗਿਆ? ਆਹ ਜਿਹੜਾ ਨਰਿੰਦਰ ਪਾਲ ਆ ਨਾ, ਇਹਦੇ ਤੇ ਮੈਂ ਪਰਚਾ ਕਰ ਸਕਦਾ, ਇਹਨੇ ਮੈਨੂੰ ਸਾਲੇ ਦੀ ਗਾਲ ਕੱਢੀ ਹੈ। ਮੈਂ ਅੱਜ ਤੱਕ ਕਿਸੇ ਮੰਤਰੀ ਨੂੰ ਕੋਈ ਗਾਲ ਕੱਢੀ ਹੈ? ਤੁਸੀਂ ਸਾਨੂੰ ਕਹਿੰਦੇ ਨਾ, ਮੈਂ ਤਾਂ ਓਏ ਕਹਿਣਾ ਹੁੰਦਾ, ਓਏ ਤਾਂ ਆਪਾਂ ਕਿਸੇ ਨੂੰ ਵੀ ਕਹਿ ਦਿੰਦੇ, ਸਾਨੂੰ ਓਏ ਨਹੀਂ ਕਹਿੰਦਾ ਕੋਈ। ਇਹ ਹਰਸਿਮਰਤ ਕੌਰ ਬਾਦਲ, ਵੇਖੋ ਅੱਜ ਉਹਨਾਂ ਦੀ ਮੈਂ ਗੱਲ ਕਰਦਾ, ਹੋਰ ਕੱਢੀ ਜਿਹੜੀਆਂ ਪਾਈਆਂ ਲੋਕਾਂ ਨੇ, ਇਹਨਾਂ ਦੇ ਜਿਹੜੇ ਪੇਜ ਵਾਲੇ ਆ। ਸੁਖਬੀਰ ਬਾਦਲ ਆਪਦੇ ਘਰ ਵਾਲੀ ਨੂੰ ਆਪਣੀ ਘਰ ਵਾਲੀ ਨਹੀਂ ਆਂਹਦਾ ਸੀ, ਉਹ ਬੀਬੀ ਜੀ ਆਂਹਦਾ ਸੀ, ਆਪਦੇ ਪਿਓ ਨੂੰ ਪਿਤਾ ਜੀ ਆਂਹਦਾ ਸੀ, ਸਰਦਾਰ ਮੁੱਖ ਮੰਤਰੀ ਜੀ ਆਂਹਦੇ ਹੁੰਦੇ ਸੀ, ਵੱਡੇ ਬਾਦਲ ਸਾਹਿਬ। ਇਹ ਉਹਦੀ ਘਰ ਵਾਲੀ ਨੂੰ ਕਹਿੰਦਾ ਸੀ ਸਿਮਰੋ ਭਾਬੀ। ਅੱਜ ਤੱਕ ਮੈਨੂੰ ਇਹ ਗੱਲ ਦੱਸੋ ਵੀ ਅਕਾਲੀ ਤੇ ਕਾਂਗਰਸੀਆਂ ਨੇ ਕਿਸੇ ਦੇ ਇਹਨਾਂ ਦਾ ਇਕੱਠ ਰੋਕਿਆ ਸੀ? ਅਕਾਲੀ ਤੇ ਕਾਂਗਰਸੀ, ਇਹਨਾਂ ਦੀਆਂ ਰੈਲੀਆਂ ਹੋਣੀਆਂ, ਇਹਨਾਂ ਦੀਆਂ ਰੈਲੀਆਂ ਹੋਣੀਆਂ ਝਾੜੂ ਵਾਲਿਆਂ ਦੀਆਂ, ਝਾੜੂ ਚੱਪੇ ਵਾਲਿਆਂ ਦੀਆਂ। ਨਾਲੇ ਕਿੱਡੇ ਸ਼ਬਦ ਗਲਤ ਬੋਲਦੇ ਸੀ। ਬੀਬੀ ਅਨਮੋਲ ਗਗਨ ਮਾਨ ਕਹਿੰਦੀ ਹੁੰਦੀ ਸੀ, ਕੀ ਕਹਿੰਦੀ ਹੁੰਦੀ ਸੀ? ਅਖੇ ਜੀ ਇਹ ਤਾਂ ਅਖੇ ਮੱਝਾਂ ਵਰਗੇ ਪਿੰਡੇ ਆ। ਕੈਪਟਨ ਅਮਰਿੰਦਰ ਸਿੰਘ ਕਿਤੇ ਉਹਦੀ ਉਮਰ ਤੋਂ ਤਕੜਾ ਸੀ, ਉਹਨੂੰ ਉਹਨੇ ਮੱਝ ਬਣਾਤਾ, ਪਸ਼ੂ ਕਹਿਤਾ। ਕੈਪਟਨ ਅਮਰਿੰਦਰ ਸਿੰਘ ਫਿਰ ਵੀ ਐ ਵਧੀਆ ਰਿਹਾ, ਉਹ ਸੀ ਉਹਦਾ ਹੌਸਲਾ। ਚਰਨਜੀਤ ਚੰਨੀ ਮੁੱਖ ਮੰਤਰੀ, ਜਿਹੜਾ ਬੜੇ ਠੰਡੇ ਸੁਭਾਅ ਦਾ ਬੰਦਾ ਉਹਨਾਂ ਨੇ ਮੁੱਖ ਮੰਤਰੀ ਬਣਾਇਆ, ਚਰਨਜੀਤ ਸਿੰਘ ਚੰਨੀ, ਬੜਾ ਵਧੀਆ ਸੁਭਾਅ ਉਸ ਵਿਅਕਤੀ ਦਾ।
ਉਹ ਬੰਦੇ ਨੂੰ ਇਹਨਾਂ ਨੇ ਕਿੰਨੀਆਂ ਟਿੱਚਰਾਂ ਕੀਤੀਆਂ। ਉਹ ਆਂਹਦਾ ਮੈਂ ਬੱਕਰੀਆਂ ਚੋਂਦਾ ਰਿਹਾ, ਇਹ ਮਜ਼ਾਕ ਉਡਾਉਂਦੇ ਰਹੇ। ਉਹ ਆਂਹਦਾ ਮੈਂ ਟੈਂਟ ਲਾਉਂਦਾ ਰਿਹਾ, ਉਹਦਾ ਮਜ਼ਾਕ ਉਡਾਉਂਦੇ ਰਹੇ। ਤੇ ਭਗਵੰਤ ਮਾਨ ਕਦੇ ਕਹੂ ਮੈਂ ਚੈਨਾਂ ਖਿੱਚਦਾ ਰਿਹਾ, ਕਦੇ ਕਹੂ ਮੈਂ ਟਰੈਕਟਰਾਂ ਦੀ ਸਰਵਿਸ ਕਰਦਾ ਰਿਹਾ, ਇਹਦਾ ਅੱਜ ਤੱਕ ਮਜ਼ਾਕ ਨਹੀਂ ਉਡਾਇਆ। ਇਹ ਤਾਂ ਮਜ਼ਾਕ ਉਡਾਉਂਦਾ ਰਿਹਾ, ਪਰ ਉਹਨਾਂ ਨੇ ਕਦੇ ਮਜ਼ਾਕ ਉਡਾਇਆ? ਯਾਰ, ਤੁਸੀਂ ਆਪਦੀ ਬੋਲਬਾਣੀ ਵੇਖੋ। ਇਹ ਭਗਵੰਤ ਮਾਨ ਉਹਦੇ ਆਪਣੀ ਗੱਲਾਂ ਕਰਦਾ ਰਿਹਾ, ਦੂਜੇ ਨੂੰ ਕੀ ਕਹਿੰਦੇ ਹੁੰਦੇ ਆ, ਕੈਪਟਨ ਅਮਰਿੰਦਰ ਸਿੰਘ ਨੂੰ, ਆਖੇ ਉਹਦੀ ਠਾਠੀ ਹੈ ਜਿਹੜੀ, ਉਹ ਠਾਠੀ ਤੇ ਬਹੁਤ ਟਾਈਮ ਲੱਗ ਜਾਂਦਾ। ਫਿਰ ਇਹ ਆਂਹਦਾ ਸੀ ਵੀ ਉਹਦੀ ਜਿਹੜੀ ਪਜਾਮੀ ਆ, ਪਜਾਮੀ ਤੇ ਜਿਹੜਾ ਕਹਿ ਲਓ ਵੀ ਉਹਨੂੰ ਪਜਾਮੀ ਤੇ ਉਹਦੀ ਪਜਾਮੀ ਚੜ੍ਹਾਉਣ ਤੇ 2 ਘੰਟੇ ਲੱਗ ਜਾਂਦੇ ਆ, ਅੱਧਾ ਦਿਨ ਉਹਦੀ ਦਾੜ੍ਹੀ ਬੰਨ੍ਹਣ ਤੇ ਲੱਗ ਜਾਂਦਾ। ਮੇਰੇ ਪਿੰਡ ਮਾਹੂਆਣੇ ਬੋਤਲਾਂ ਨੇ ਗੱਲਾਂ ਕੀਤੀਆਂ ਸੀ ਚੌਂਕ ਦੇ ਵਿੱਚ। ਹੁਣ ਤੂੰ ਦੱਸ ਮੈਨੂੰ ਵੀ ਤੂੰ ਸਹੀ ਆ? ਇਹ ਸਹੀ ਆ? ਅਸੀਂ ਡਰ ਗਏ, ਡਰਾ ਦੋ ਜੀ, ਮਾਰ ਦੋ। ਭਗਵੰਤ ਮਾਨ ਸਿਆਂ, 23 ਤਰੀਕ ਸੁਬ੍ਹਾ ਲਗਭਗ 23 ਤਰੀਕ ਨੂੰ ਸੁਬ੍ਹਾ 6 ਕੁ ਵਜੇ ਮੇਰੀ ਜਾਨ ਨਿਕਲ ਚੱਲੀ ਸੀ। ਮੈਂ ਰੱਬ ਤੋਂ ਡਰ ਕੇ ਕਹਿੰਦਾ ਰੱਬ ਨੇ ਜਾਨ ਲੈਣੀ ਆ। ਆਹ ਮੁੰਡਾ ਸੀ ਨਾਲ ਮੇਰੇ ਜਿਹੜਾ ਮੈਨੂੰ ਲਈ ਫਿਰਿਆ। 6 ਵਜੇ ਮੇਰੀ ਜਾਨ ਨਿਕਲ ਜਾਣੀ ਸੀ। ਮੈਂ ਪਿਆ ਮੰਜੇ ਤੇ ਸੋਚੀ ਜਾਂਦਾ ਸੀ ਵੀ ਲੱਖੇ ਵਾਲੀ ਮੰਡੀ ਮੇਰਾ ਜਨਮ ਹੋਇਆ ਤੇ ਮਹਾਰਾਜ ਲੱਖੇ ਵਾਲੀ ਮੰਡੀ ਮੇਰੀ ਜਾਨ ਨਿਕਲੂਗੀ। ਉੱਥੋਂ ਦਾ ਡਾਕਟਰ ਆਇਆ, ਉੱਥੇ ਉਹਨੇ ਪਤਾ ਨਹੀਂ ਕਿਹੜੇ ਟੀਕੇ ਲਾਏ ਦੋ, ਮੈਨੂੰ ਇੰਨਾ ਕੁ ਯਾਦ ਆ, ਉਦੋਂ ਮੈਂ ਬਚ ਗਿਆ। ਮਰਨਾ ਸਾਰਿਆਂ ਨੇ ਆ, ਕਿਸੇ ਨੇ ਨਹੀਂ ਬਚਣਾ, ਸਾਰਿਆਂ ਨੇ ਮਰਨਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਉੱਦੇ ਫਿਰ ਮੈਂ ਜਾ ਕੇ ਸੁਬ੍ਹਾ ਨੂੰ ਆ ਜਿਹੜਾ ਮੁਕਤਸਰੋਂ ਟੈਸਟ ਟੂਸਟ ਕਰਵਾਏ, ਤੁਹਾਨੂੰ ਵਿਖਾ ਵੀ ਚੁੱਕਿਆ, ਅਟੈਕ ਦੇ ਵੀ ਤੁਹਾਨੂੰ ਵਿਖਾ ਚੁੱਕਿਆ। ਉਹ ਲੱਭੀਂ ਪਰਚੀਆਂ ਜਿਹੀਆਂ ਫਿਰ ਤੋਂ, ਤੂੰ ਲੱਭ ਯਾਰ, ਤੂੰ ਲੱਭ ਖਾ, ਤੂੰ ਪੈ ਜਾਂਦਾ ਇੱਕ ਤਾਂ। ਆ ਜਿਹੜੀ ਹੈਗੀ ਆ, ਆ ਮੁਕਤਸਰੋਂ ਕਰਾਈ ਸੀ, ਉਹ ਲੰਮੀ ਜਿਹੀ ਕਿੱਧਰ ਗਈ ਇੱਕ? ਆ ਪਈ, ਆ 21 ਤਰੀਕ ਦੀ ਆ। ਆ ਕੋਈ ਐਵੇਂ ਕਰਾਈਆਂ ਸੀ ਮੈਂ? ਉੱਥੇ ਡਾਕਟਰਾਂ ਨੇ ਕੀਤੀਆਂ ਸੀ। ਆ ਜਾ ਉਰੇ। ਇਹ ਡਾਕਟਰਾਂ ਨੇ ਕੀਤੀਆਂ ਸੀ ਮੈਂ। ਤੁਸੀਂ ਮਜ਼ਾਕ ਉਡਾਇਆ ਬੰਦੇ ਦਾ। ਤੁਸੀਂ Bhana ਸਿੱਧੂ ਆ, ਛਿੱਤਰ ਮਾਰ ਦੋ ਉਹਦੇ, ਗੋਲੀ ਮਾਰ ਦੋ, ਦਿੱਕਤ ਹੀ ਕੋਈ ਨਹੀਂ। ਕਾਰਨ ਕੀ ਆ? ਇਹ ਇੱਕ ਪਾਸੇ ਤਾਂ ਕਹਿੰਦਾ ਵੀ ਅਸੀਂ ਪੰਜਾਬ ਦੇ ਵਿੱਚੋਂ ਅਸੀਂ ਸਾਰਾ ਖਾਤਮਾ ਕਰਨਾ ਗੰਦ ਦਾ, ਤੇ ਸਭ ਤੋਂ ਵੱਡਾ ਗੰਦ ਤੁਸੀਂ ਪਾਈ ਜਾਂਦੇ, ਤੁਸੀਂ ਹਰਾਮਖੋਰ ਕਹੀ ਜਾਂਦੇ ਮੈਨੂੰ, ਸਾਲੇ ਦੀਆਂ ਗਾਲਾਂ ਕੱਢੀਆਂ, ਗੰਦੇ ਸ਼ਬਦ ਬੋਲੇ, ਮੇਰੀ ਮਾਂ ਬਾਰੇ ਕੀ ਕੁਛ ਬੋਲਿਆ। ਹੁਣ ਤੁਹਾਡੇ ਤੇ ਕਾਰਵਾਈ ਹੋਊਗੀ ਯਾਰ, ਬੋਲਣਾ। ਹੁਣ ਤੁਸੀਂ ਇਹ ਗੱਲ ਦੱਸ ਦਿਓ, ਆ ਜਿਹੜਾ ਰਾਘਵ ਚੱਢਾ, ਉਹ ਰਾਘਵ ਚੱਢਿਆ ਕੇਜਰੀਵਾਲ ਦੇ ਛੱਡਿਆ, ਸਾਡੇ ਇੰਨੇ ਕਹੇ ਤੇ ਗੁੱਸਾ ਕਰ ਲੈਂਦੇ ਤੁਸੀਂ। ਤੁਸੀਂ ਕੀ ਇਹ ਕਹਿੰਦਾ ਸੀ ਨਾਰਥ ਕੋਰੀਆ ਬਣਾ ਰਹੇ ਆ ਦੇਸ਼ ਨੂੰ। ਮੈਂ ਸਾਹ ਲੈ ਲੈ ਬੋਲੂੰਗਾ, ਮੇਰੇ ਤੋਂ ਇੰਨਾ ਬੋਲਿਆ ਨਹੀਂ ਜਾਂਦਾ। ਇਹ ਕਹਿੰਦੇ ਸੀ ਨਾਰਥ ਕੋਰੀਆ ਬਣਾ ਰਹੇ ਆ ਦੇਸ਼ ਨੂੰ। ਹੁਣ ਮੈਨੂੰ ਰਾਘਵ ਚੱਢਾ ਜੀ ਤੁਸੀਂ ਦੱਸੋ, ਜਿਵੇਂ ਲੱਖੇ ਸਿਧਾਣੇ ਵਰਗਿਆਂ ਦਾ ਇਕੱਠ ਰੋਕਤਾ ਆ, ਸੁੱਖ ਜਗਰਾਉਂ ਵਰਗਿਆਂ ਦੇ ਬਾਰ 'ਚ ਜਾ ਕੇ ਪੁਲਿਸਾਂ ਖੜ੍ਹਾਤੀਆਂ, ਤੂੰ ਨਾਰਥ ਕੋਰੀਆ ਨਹੀਂ ਬਣਾ ਰਿਹਾ? ਸਮਝਾ ਭਗਵੰਤ ਮਾਨ ਨੂੰ, ਇਹ ਵੀ ਨਾਰਥ ਕੋਰੀਆ ਹੀ ਬਣਾ ਰਿਹਾ। ਇਹ ਕਿਤੇ ਗੱਪ ਨਾ ਮੰਨੇ ਵੀ ਉਹ ਕਰਦੇ। ਮੈਂ ਐਂ ਕਰ, ਡਾਕਟਰ ਨੂੰ ਸੱਦ ਕੇ ਲਿਆਉਣ ਕੇ ਮਾੜੇ ਜਿਹੇ ਅੰਦਰੋਂ ਸਿਹਤ ਦੇ ਮਾੜੇ ਉਹਨੂੰ ਆਇਆ ਜੀ ਮਾੜਾ ਜਿਹਾ, ਡਾਕਟਰ ਸਾਹਿਬ ਤੁਹਾਨੂੰ ਬੁਲਾ ਰਹੇ ਆ।
ਇਹ ਹੁਣ ਤੁਸੀਂ ਮੈਨੂੰ اک گل دسو وی ਨਾਰਥ ਕੋਰੀਆ ਨਹੀਂ ਤੁਸੀਂ ਬਣਾ ਰਹੇ، ਇਹ ਵੀ ਨਾਰਥ ਕੋਰੀਆ ਹੀ ਆ۔ ਇਹ ਯਾਦ ਰੱਖੋ ਗੱਲ، ਇਹ ਨਾਰਥ ਕੋਰੀਆ ਹੀ ਆ۔ ਨਾਰਥ ਕੋਰੀਆ ਨਾਲੋਂ ਘੱਟ ਤਾਂ ਨਹੀਂ۔ ਇੱਕ ਬੰਦਾ ਧਰਨੇ 'ਚ ਜਾ ਰਿਹਾ، ਇਕੱਠ 'ਚ ਜਾ ਰਿਹਾ، ਉਹਨੂੰ ਰੋਕਤਾ। ਹੁਣ ਤੁਸੀਂ ਦੱਸੋ ਵੀ ਇਹ ਰੋਕਤਾ، ਇਹਦਾ ਮਤਲਬ ਕੀ ਆ؟ ਕੀ ਆਂਹਦੇ ਡਾਕਟਰ ਸਾਹਿਬ? ਹਾਂਜੀ।
ਆਉਂਦੇ।
ਆ ਜਾਓ, ਉਹਨਾਂ ਨੂੰ ਕਹੋ ਬਸ 1 ਮਿੰਟ।
1 ਮਿੰਟ ਆ।
ਇਹ ਨਾਰਥ ਕੋਰੀਆ ਨਹੀਂ ਬਣਾ ਰਹੇ، ਇਹ ਨਾਰਥ ਕੋਰੀਆ ਹੀ ਆ ਜੇ ਗੱਲ ਕਰੀਏ ਤਾਂ ਆਪਾਂ। ਹੁਣ ਫਿਰ ਦੂਜੇ ਪਾਸੇ ਗੱਲ ਇਹ ਆਉਂਦੀ ਆ ਵੀ ਯਾਰ ਇੱਕ ਬੰਦਾ ਜਿਹੜਾ ਪੈਸੇ ਲੋਕਾਂ ਦੇ ਕਢਾ ਰਿਹਾ ਸੀ, ਠੀਕ ਆ ਮੈਂ ਮੰਨਦਾ ਤੁਹਾਨੂੰ ਉਹ ਕਿਤੇ ਗਲਤ ਬੋਲ ਗਿਆ ਹੋਊਗਾ। ਜਿਹੜੇ ਬੰਦੇ ਤੁਸੀਂ ਕਹਿੰਦੇ Bhana ਸਿੱਧੂ ਕਾਨੂੰਨਾਂ ਨਾਲ ਨਹੀਂ ਚੱਲਿਆ، ਅੰਦਰ ਕਰੋ ਉਹਨੂੰ, ਕਰੀ ਖੜ੍ਹੇ ਆ، ਪਾਣੀ ਠੰਡੇ ਪਵਾਈ ਜਾਂਦੇ ਆ، ਕੋਈ ਗੱਲ ਨਹੀਂ। ਦੂਜੇ ਨੰਬਰ ਤੇ ਗੱਲ ਇਹ ਆਉਂਦੀ ਆ ਵੀ ਜਿਹੜੇ ਏਜੰਟਾਂ ਨੇ ਪੈਸੇ ਦੱਬੇ ਸੀ, ਉਹਨਾਂ ਤੁਸੀਂ ਕੀ ਕਰੋਗੇ? ਅੱਛਾ, ਕੱਲ੍ਹ ਦੀ ਗੱਲ ਆ, ਮੇਰੇ ਕੋਲ ਇੱਕ ਮੇਰੇ ਨਾਲ ਇੱਥੋਂ ਵਿਚਾਰੇ ਗਿੱਦੜਬਾਹਾ ਹਲਕੇ ਤੋਂ ਬੰਦੇ ਆਏ ਸੀ، ਉਹਨਾਂ ਦੇ ਦੂਰ ਨੇੜੇ ਦੇ ਰਿਸ਼ਤੇਦਾਰ ਸੀ। ਉਹਨਾਂ ਨੇ ਉਹਨਾਂ ਨੂੰ, ਕਿਹੜੀ ਸੀ ਉਹ ਕੰਟਰੀ, ਕਿਹੜੀ ਸੀ? ਮਸਕਟ ਕੇ ਮਸਕਟ ਭੇਜਤਾ।
ਮਸਕਟ।
ਉੱਥੇ ਉਹਨੂੰ ਭੇਜਤਾ، ਉੱਥੇ ਉਹਨੇ 5 ਮਹੀਨੇ ਲਾਏ। ਉੱਥੇ ਇੱਥੋਂ ਕਹਿ ਕੇ ਘੱਲਤਾ ਵੀ ਤੂੰ ਜਾ, ਏਜੰਟਾਂ ਨਾਲ ਉੱਥੇ ਵੀ ਵੇਚਤਾ ਜਾ ਕੇ ਰਿਸ਼ਤੇਦਾਰਾਂ ਨੇ। ਉੱਥੇ 2 ਮਹੀਨੇ, ਉੱਥੇ ਜਦੋਂ ਜਾ ਕੇ ਉਹਨੂੰ ਨਰਕ ਚ ਰਹੀ। ਉੱਥੇ ਚੱਲਦਾ ਗੋਰਖ ਧੰਦਾ, ਨੋਟ ਕਰੋ ਗੱਲ, ਉੱਥੇ ਚੱਲਦਾ ਗੋਰਖ ਧੰਦਾ। ਉਹ ਫਿਰ ਉੱਥੋਂ ਵਿਚਾਰੀ ਭੱਜੀ, 3 ਮਹੀਨੇ ਫਿਰ ਉਹਨੇ ਕਿਤੇ ਰੂਮ ਲਿਆ، ਇੱਥੋਂ ਪੈਸੇ ਪਾਉਂਦੇ ਰਹੇ। ਤੇ ਉਹ ਫਿਰ ਕੱਲ੍ਹ ਮੇਰੇ ਕੋਲ ਆਏ 5 ਮਹੀਨਿਆਂ ਬਾਅਦ। ਉਹ ਕਹਿੰਦੀ, "ਵੀਰੇ, ਮੈਂ ਘਰੇ ਆਈ ਆਂ।" ਰੋਈ ਗਈ ਘਰੇ ਬੈਠੀ। ਮੈਂ ਵੀਡੀਓ ਪਾਊਂਗਾ ਬਹੁਤ ਜਲਦ ਇਸ ਚੀਜ਼ ਦੀ। ਤੇ ਉਹ ਜਿਹੜਾ ਕਹਿ ਲਓ, ਫਿਰ ਉਹ ਉੱਥੇ ਕਹਿੰਦੇ ਬਹੁਤ ਜ਼ਿਆਦਾ ਕੁੜੀਆਂ ਪੰਜਾਬਣਾਂ ਫਸੀਆਂ ਬੈਠੀਆਂ, ਜਿਹੜੀਆਂ ਆਪਦੀ ਇੱਜ਼ਤ ਵੇਚ ਕੇ ਰੋਟੀ ਪੂਰੀ ਕਰਨੀਆਂ। ਭਗਵੰਤ ਮਾਨ ਨੂੰ ਇਹੋ ਜਿਹੇ ਛਡਾਉਣੇ ਚਾਹੀਦੇ ਆ, ਨਾ ਕਿ ਉਹਨਾਂ ਨੂੰ ਉਹ ਕਰਨੇ ਚਾਹੀਦੇ ਆ। ਆਈ ਜਾਂਦੇ ਡਾਕਟਰ ਸਾਹਿਬ?
ਹਾਂਜੀ।
ਹਾਂਜੀ, ਉਹਨਾਂ ਨੂੰ ਕਹਾ ਇਹ ਤੁਹਾਨੂੰ ਇਹ ਵੇਖਣਾ ਪਊਗਾ। ਹੁਣ ਮੈਂ ਡਾਕਟਰ ਸਾਹਿਬ ਨੂੰ ਕਰਦਾ, ਉਹਨਾਂ ਨੂੰ ਪੁੱਛੂੰਗਾ, ਭਾਈ ਮੈਂ ਕੋਈ ਡਰਾਮਾ ਕਰਦਾ ਸੀਗਾ? ਤੇ ਇਹ ਤੁਸੀਂ ਨੋਟ ਕਰੋ ਗੱਲ। ਉਹਨਾਂ ਡਾਕਟਰ ਸਾਹਿਬ ਨੂੰ ਕਹੋ ਬਸ 2 ਮਿੰਟ ਆ ਜਾਓ ਤੁਸੀਂ। ਇਹ ਭਾਈ ਸਾਹਿਬ, ਤੁਹਾਡੀ ਸਰਕਾਰ, ਜੋ ਮਰਜ਼ੀ ਕਰੋ, ਅਸੀਂ ਤੁਹਾਨੂੰ ਇਹ ਨਹੀਂ ਆਂਹਦੇ, ਪਰ ਕਿਸੇ ਨੂੰ ਯਾਰ ਗਾਲਾਂ ਤਾਂ ਨਾ ਕੱਢੋ। ਕੀ ਇਹ ਗੱਲਾਂ ਕਹਿਣੀਆਂ ਚੰਗੀਆਂ? ਗੁਪਤਾਂ ਕੋ ਮੂੰਹ ਚ ਪਾਤਾ ਸੀ ਭਗਵੰਤ ਮਾਨ ਨੇ ਸੁਪਨੇ ਚ ਆ ਕੇ, ਤੇ ਉਹ ਇਹ ਬਿਮਾਰ ਹੋ ਗਿਆ। ਫਿਰ ਭਗਵੰਤ ਮਾਨ ਪਰਚੇ ਭਾਨੇ ਸਿੱਧੂ ਤੇ ਕਾਹਤੋਂ ਪਵਾਈ ਜਾਂਦਾ? ਦੇਖੋ, ਸਵਾਲ ਚੱਕੋਗੇ ਤਾਂ ਹੋ ਜਾਣੇ ਆ। ਮੈਂ ਹਰਾਮਖੋਰ ਹਾਂ, ਮੰਨ ਲਿਆ। ਤੁਹਾਡੇ ਤੇ 92 ਸੀਟਾਂ ਦਿੱਤੀਆਂ ਤੁਹਾਨੂੰ, ਅੱਜ ਤੁਸੀਂ ਪੰਜਾਬ ਚੋਂ ਚਿੱਟਾ ਖਤਮ ਨਹੀਂ ਕਰ ਸਕੇ, ਤੁਸੀਂ ਕੁਛ ਨਹੀਂ ਕਰ ਸਕੇ। ਬਾਹਰ ਜਾਈ ਜਾਂਦੇ ਲੋਕ, ਲੋਕ ਭੁੱਖੇ ਮਰੀ ਜਾਂਦੇ। ਹਰਾਮਖੋਰ ਕੌਣ ਹੋਇਆ? ਮੁੱਕਰਿਆ ਕੌਣ? ਮੈਂ ਮੁੱਕਰਿਆ ਵੋਟਾਂ ਲੈ ਕੇ?
ਯਾਰ ਸਿਹਤ ਕਿਸੇ ਦੀ, ਆ ਇੱਥੇ ਬਹਿ ਜਾ। ਡਾਕਟਰ ਸਾਹਿਬ, ਮੇਰੀ 2 ਮਿੰਟ ਗੱਲ ਸੁਣਿਆ ਜੀ, ਇੱਥੇ ਬਹਿ ਜਾ ਜੀ। ਜਿੱਦੇ ਮੈਂ ਤੁਹਾਡੇ ਕੋਲ ਆਇਆ, ਉਦੋਂ ਮੈਂ ਕਿੱਥੇ ਚੱਲਿਆ ਸੀ? ਅੱਜ ਗਾਂਹ ਆ ਜਾਓ, ਨਹੀਂ।
ਬਠਿੰਡੇ ਚੱਲੇ ਸੀ।
ਬਠਿੰਡੇ ਚੱਲੇ ਸੀ। ਕਿ ਮੈਂ ਤੁਹਾਨੂੰ ਕੀ ਕਿਹਾ ਸੀ ਵੀ ਡਾਕਟਰ ਸਾਹਿਬ, ਮੇਰੀ ਨਾ ਬਚਣ ਦੀ ਉਮੀਦ ਆ ਤੇ ਮੇਰਾ ਸਾਹ ਰੁਕਿਆ ਪਿਆ। ਫਿਰ ਤੁਸੀਂ ਮੇਰੇ ਟੈਸਟ ਕਰਵਾਏ, ਤੁਸੀਂ ਕਿਹਾ ਵੀ ਮੈਂ ਕਰ ਦਿੰਦਾ ਲੋਟ। ਅੱਛਾ, ਆਹ ਜਿਹੜੀਆਂ ਸਾਰੀਆਂ ਰਿਪੋਰਟਾਂ ਮੈਂ ਵਿਖਾ ਦਿੰਦਾ, ਝਾੜੂ ਵਾਲੇ ਪਾਈ ਜਾਂਦੇ ਨਾ ਪੇਜਾਂ ਤੇ ਵੀ ਉਹਦਾ ਐਕਟਿੰਗਾਂ ਕੀਤੀਆਂ ਬੋਤਲਾਂ ਲਾ ਕੇ। ਤੁਸੀਂ ਦੱਸੋ, ਸਿਹਤ ਮੇਰੀ ਕਿਵੇਂ ਸੀ?
ਨਹੀਂ, ਨਹੀਂ, ਚੈਸਟ ਤਾਂ ਬਲੌਕ ਹੀ ਸੀ, ਚੈਸਟ ਬਲੌਕ ਸੀ। ਉਹ ਤਾਂ ਫਿਰ ਉਹ ਜਿਹੜੇ ਟੈਸਟ ਹੋ ਗਏ, ਟੈਸਟਾਂ ਤੋਂ ਬਾਅਦ ਮੈਨੂੰ ਲੱਗਿਆ ਵੀ ਕੋਈ ਇਨਫੈਕਸ਼ਨ ਹੀ ਹੈ, ਇਨਫੈਕਸ਼ਨ ਤੋਂ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ।
ਉਹ ਸਾਹ ਰੁਕ ਰਿਹਾ ਸੀਗਾ ਤੇ ਉਹ ਬਲਗਮ ਕਰਕੇ ਰੁਕ ਰਿਹਾ ਸੀਗਾ।
ਹਾਂ, ਹਾਂ, ਹਾਂ।
ਇੱਥੇ ਉਹ ਸਰਦਾਰ ਸਾਹਿਬ ਜਿਹੜੇ ਉਹ ਝਾੜੂ ਚੱਪੇ ਵਾਲੇ ਆਂਦੇ ਆ, ਉਹ ਆਂਦੇ ਵੀ ਇਹ ਤਾਂ ਬਹਾਨੇ ਸੀ, ਡਰ ਗਏ ਜੀ ਇਹ। ਜੇ ਡਰਨਾ ਹੁੰਦਾ ਤਾਂ ਆਪਾਂ ਨੂੰ ਫਿਰ ਲੋੜ ਹੀ ਨਹੀਂ ਸੀ।
ਸਾਹ ਲੈ। ਬਸ।
ਹੁਣ ਅੰਦਰੋਂ ਨਾ ਵੈਸੇ ਸਰੀਰ ਜਿਹਾ ਕੰਬਦਾ ਰਹਿੰਦਾ, ਉਹ ਤੇ ਕੋਈ ਦਿੱਕਤ ਨਹੀਂ?
ਨਹੀਂ, ਉਹ ਨਹੀਂ, ਉਹ ਤਾਂ ਟੀਕੇ ਕਰਕੇ ਹੀ।
ਆਹ ਟੈਸਟ ਮੈਂ ਸਾਰੇ ਵਿਖਾਤੇ ਉਹਨਾਂ ਨੂੰ, ਤੁਹਾਡੇ ਕੋਲ ਤਾਂ ਮੈਂ ਬਾਅਦ ਦੇ ਵਿੱਚ ਆਇਆ ਨਾ। ਪਹਿਲਾਂ ਤਾਂ ਮੈਨੂੰ ਕਹਿੰਦੇ ਛਾਤੀ ਵੱਲ ਨੂੰ ਵਿਖਾ ਲਾ, ਜਿਵੇਂ ਸਾਹ ਰੁਕ ਜਾਂਦਾ।
ਯਾਰ, ਛਾਤੀ ਵਾਲਾ ਹੀ ਸੀ। ਹਾਂ, ਦਿਨੇਸ਼ ਗੋਇਲ ਛਾਤੀ ਵਾਲਾ ਹੀ, ਹੋਰ ਕੋਈ ਡਾਕਟਰ।
ਹਾਂਜੀ, ਹਾਂਜੀ।
ਹਾਂ, ਹਾਂ।
ਹਾਂਜੀ, ਉਹ ਅਟੈਕ ਦਾ ਉਹਨਾਂ ਨੇ ਕਰਵਾਏ ਸਾਰਾ ਕੁਝ।
ਦਿਨੇਸ਼ ਗੋਇਲ ਛਾਤੀ ਦਾ ਹੀ ਹੈ।
ਹਾਂਜੀ, ਹਾਂਜੀ, ਹਾਂਜੀ। ਤੇ ਆਹ ਵੇਖ ਲਓ ਭਾਈ ਸਾਹਿਬ, ਕੋਈ ਬਹਾਨੇ ਨਹੀਂ ਸੀ, ਬਹਾਨੇ ਤਾਂ ਸਰਕਾਰ ਮਾਰਦੀ ਆ। ਤਾਂ ਡਾਕਟਰ ਸਾਹਿਬ ਸਾਡੇ ਕੋਲ ਖੜੇ ਆ, ਆਹ ਜਾਨੂ ਮਾਨੂ ਡਾਕਟਰਾਂ ਵਾਲੇ ਆ ਸਾਡੇ ਏਰੀਏ ਦੇ ਪੂਰੇ। ਤੇ ਜੇਕਰ ਕੁਝ ਮੈਂ ਗਲਤ ਕਿਹਾ ਹੋਵੇ, ਫਿਰ ਵੀ ਝਾੜੂ ਚੱਪੇ ਵਾਲਿਆਂ ਨੂੰ ਗੁੱਸਾ ਲੱਗਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿਹੜਾ ਇਕੱਠ ਰੱਖਿਆ ਸੀ ਇਹਨਾਂ ਨੇ ਸੰਗਰੂਰ ਦੇ ਵਿੱਚ ਭਗਵੰਤ ਮਾਨ ਦੇ ਜਾਣ ਵਾਸਤੇ ਬਾਹਰ ਚ, ਉਹ ਸਾਰੇ ਦੇ ਸਾਰੇ ਜਾਣ ਵਾਲਿਆਂ ਨੂੰ ਇਹਨਾਂ ਨੇ, ਪੁਲਿਸ ਵਾਲਿਆਂ ਨੇ ਨਜ਼ਰਬੰਦ ਕਰ ਲਿਆ। ਉਹਨਾਂ ਦੀ ਡਿਊਟੀ ਆ ਪੁਲਿਸ ਵਾਲਿਆਂ ਦੀ। ਉਹਨਾਂ ਨੂੰ ਤਾਂ ਕਹਿਣਗੇ ਨਾ ਵੀ ਤੁਸੀਂ ਜਾ ਕੇ ਗੰਦੇ ਪਾਣੀ ਦੀ ਰਾਖੀ ਕਰੋ, ਉਹ ਰਾਖੀ ਕਰਨਗੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਵਿਚਾਰੇ, ਉਹ ਤਾਂ ਮੰਨਣਗੇ, ਕਿਉਂਕਿ ਬੇਰੁਜ਼ਗਾਰ ਸੀ, ਇਹਨਾਂ ਨੇ ਨੌਕਰੀਆਂ ਦਿੱਤੀਆਂ। ਪੁਲਿਸ ਪ੍ਰਸ਼ਾਸਨ ਦਾ, ਸੀਆਈਡੀ ਦਾ ਮੈਂ ਕੋਈ ਦੋਸ਼ ਨਹੀਂ ਮੰਨਦਾ, ਇਹ ਦੋਸ਼ ਸਾਡੇ ਮੁੱਖ ਮੰਤਰੀ ਦਾ, ਜਿਹੜਾ ਜੀ ਦਿੱਲੀ ਦੇ ਸਾਹਾਂ ਤੇ ਚੱਲਦਾ। ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।